ਵੀ ਦਵਾਈਆਂ ਦਾ ਜ਼ਿਕਰ ਕਰਦੇ ਆ ਵੀ ਦਵਾਈਆਂ 'ਚ ਵਰਤੋਂ ਹੁੰਦੀ ਹੈ ਜੀ, ਉਹ ਕਹਿੰਦੇ ਕਿ ਉੱਥੇ ਤੱਕ ਪੈਮਾਨੇ ਨੇ, ਉੱਥੇ ਤਾਂ ਦਵਾਈ ਦੇ ਰੂਪ ਦੇ ਵਿੱਚ ਯੂਜ਼ ਹੋਣੀ ਹੈ, ਕਿੰਨੀ ਕੀ ਯੂਜ਼ ਹੋਣੀ ਹੈ, ਕਿੱਥੇ ਕੀ ਜ਼ਰੂਰਤ ਹੈ।
ਉਹ ਪੁਰਾਣੇ ਰਿਕਾਰਡ ਦੇ ਵਿੱਚ ਕੱਢ ਕੇ ਲਿਆਓ ਜੀ ਮੈਨੂੰ। ਅਫੀਮ ਭੁੱਕੀ ਦੇ ਨਾਲ ਕਿਸੇ ਦਾ ਕੋਈ ਮੈਡੀਕਲੀ ਉਹ ਰਿਕਾਰਡ ਮੰਗ ਲੈਣਾ ਆਪਦੇ ਡਾਇਰੈਕਟਰ ਹੈਲਥ ਤੋਂ। ਫਿਰ ਚਲੋ ਡਾਇਰੈਕਟਰ ਹੈਲਥ ਜੇ ਕਿਲੋਆਂ ਦੀ ਪਾਲਿਸੀ ਦੇ ਸਕਦਾ, ਕੁਆਂਟਲਾਂ ਦੀ ਪਾਲਿਸੀ ਦੇ ਸਕਦਾ ਮੈਡੀਕਲ ਨੂੰ, ਉਹ ਕਹਿੰਦੇ ਇੱਕ ਮਾਤਰਾ ਦੇ ਵਿੱਚ ਆ, ਤਾਂ ਇਹ ਵੀ ਇੱਕ ਮਾਤਰਾ ਸੀ ਆ।
ਜੇ ਖਾਣ ਦਾ ਕਹੀਏ ਜੀ, ਜਿਹੜੇ ਬੰਦੇ ਲੱਗ ਗਏ, ਜਿਵੇਂ ਤੁਸੀਂ ਕਹਿੰਦੇ ਹੋ ਵੀ ਅਸੀਂ ਤਾਂ ਆਦੀ ਹੋ ਗਏ, ਅਸੀਂ ਕਿਹੜੇ ਪਾਸੇ ਨੂੰ ਜਾਈਏ, ਫਿਰ ਅੱਜ ਉਹ ਚੀਜ਼ਾਂ ਦੇ ਹੱਲ ਕੀ ਨੇ ਵੀ ਜਿਹੜੀ ਪੰਜ ਵਾਲੀ ਚੀਜ਼ ਆ ਉਹ ਫਿਰ ਪੰਜਾਹ ਦੀ ਜਾਂ ਪੰਜ ਸੌ ਦੀ ਵਿਕਦੀ ਹੈ?
ਭਾਈ ਜਿਹੜੀ ਬਾਹਰ ਉੱਥੇ ਯੂਪੀ ਬਿਹਾਰ 'ਚ ਲਾ ਲਓ ਤੁਸੀਂ, ਬੰਗਾਲ 'ਚ ਲਾ ਲਓ, ਉੱਥੇ ਸਾਨੂੰ ਹਜ਼ਾਰ ਦੀ ਮਿਲਦੀ ਹੈ, ਇੱਥੇ ਪੰਜਾਬ ਆਣ ਕੇ ਚਾਰ ਹਜ਼ਾਰ ਦੀ ਮਿਲਦੀ ਹੈ। ਕਿੱਥੋਂ ਖਾਓਗੇ? ਅਸੀਂ ਜ਼ਮੀਨਾਂ ਵੇਚ ਕੇ ਹੀ ਖਾਓਗੇ ਫਿਰ, ਤਾਂ ਹੀ ਤੇ ਜ਼ਮੀਨਾਂ ਵਿਕਦੀਆਂ ਨੇ। ਗੌਰਮੈਂਟ ਨੂੰ ਖੋਲ੍ਹਣਾ ਚਾਹੀਦਾ।
ਜਿਹੜੇ ਉਹਦੇ 'ਚ ਤਰਕ ਦਿੰਦੇ ਨੇ ਵੀ ਨੁਕਸਾਨ ਤਾਂ ਇਹਦੇ ਨਾਲ ਵੀ ਨਸ਼ੇ ਦਾ, ਨਸ਼ੇ ਨੂੰ ਸਬਸਟੀਟਿਊਟ ਨਹੀਂ ਰੱਖ ਸਕਦੇ,
ਨੁਕਸਾਨ ਨਹੀਂ ਨਸ਼ੇ ਦਾ। ਆ ਮੈਂ ਖੜ੍ਹਾ ਤੁਹਾਡੇ ਸਾਹਮਣੇ, ਕਿੰਨੀ ਉਮਰ ਹੈ ਦੇਖੋ ਮੇਰੀ, ਪੰਜਾਹ ਸਾਲ ਉਮਰ ਹੋ ਗਈ ਮੇਰੀ।
ਤੁਸੀਂ
ਹੋਰ ਪਾਸੇ ਨਹੀਂ ਫਿਰ ਲੱਗੇ ਹੈਗੇ, ਯਾਨੀ ਕਿ ਜੇ ਆਮ ਤੌਰ
ਨਸ਼ਾ ਨਹੀਂ ਕੀਤਾ ਅੱਜ ਤੱਕ, ਹੋਰ ਅਫੀਮ ਖਾਧੀ ਹੈ, ਹੁਣ ਵੀ ਖਾਂਦੇ ਆ। ਕੌਣ ਨਹੀਂ ਖਾਂਦਾ ਚੰਡੀਗੜ੍ਹ 'ਚ? ਸਾਰੇ ਖਾਂਦੇ ਨੇ, ਪੁਲਿਸ ਵਾਲੇ ਤੱਕ ਖਾਂਦੇ ਨੇ ਚੰਡੀਗੜ੍ਹ 'ਚ।
ਤੁਸੀਂ ਅੱਜ ਤੱਕ ਇਹ ਦੱਸੋ, ਇਹ ਅੰਗਰੇਜ਼ਾਂ ਤੋਂ ਪਹਿਲਾਂ ਦਾ ਚੱਲਦਾ ਵਾ, ਪੁਰਾਤਨ ਆ। ਹੁਣ ਖਸਖਸ ਕਰਿਆਨੇ ਦੀ ਦੁਕਾਨ ਤੇ ਆਮ ਵਿਕਦੀ ਆ, ਜੇ ਉਹਦੇ ਤੁਸੀਂ ਛਿਲਕੇ ਨਸ਼ਾ ਦੱਸ ਦਿਓ, ਫਿਰ ਖਸਖਸ ਨਸ਼ਾ ਕਿਉਂ ਨਹੀਂ? ਫਿਰ ਉਹ ਦੁਕਾਨਾਂ ਤੇ ਆਮ ਕਿਉਂ ਪੂਰੇ ਦੇਸ਼ 'ਚ ਬੰਦ ਕਰ ਦਿਓ। ਜਦੋਂ ਬੱਚੇ ਦੇ ਦਸਤ ਲੱਗ ਗਏ ਆ, ਹੋਰ ਆ ਕੇਲੇ ਦੇ ਵਿੱਚ ਮਾਵਾਂ ਦੁੱਧ ਨੂੰ ਲਾ ਕੇ ਚੰਗਾਉਂਦੀਆਂ ਦੇਖੀਆਂ ਸੀ।
ਜੀ। ਦੇਖੋ ਇਹ ਠੀਕ ਹੈ, ਤੁਸੀਂ ਵੱਡੇ ਤੌਰ ਤੇ ਰੱਖੋ, ਤੁਸੀਂ ਬੱਚੇ ਬੱਚਿਆਂ ਵਾਲੇ ਪਾਸੇ ਨੂੰ ਨਾ ਜਾਓ।
ਤੁਸੀਂ ਮੈਡੀਕਲ ਗਰਾਊਂਡ ਤੇ ਆ ਜਾਓ, ਤੁਸੀਂ ਮੈਡੀਕਲ ਗਰਾਊਂਡ ਤੇ,
ਠੀਕ ਹੈ ਜੀ, ਜਿਹੜੀ ਚੀਜ਼ ਨਹੀਂ ਕਰ ਸਕਦੇ ਤਾਂ ਉਹ ਨਹੀਂ ਕਰ ਸਕਦੇ, ਬੱਚਿਆਂ ਵਾਲੇ ਪਾਸੇ ਨੂੰ ਜਾ ਕੇ ਆਪਾਂ ਨਹੀਂ ਕੋਈ ਗਲਤ ਮੈਸੇਜ ਦੇਣਾ ਚਾਹੁੰਦੇ ਹੈਗੇ।
ਠੀਕ ਹੈ, ਤੁਸੀਂ ਨਹੀਂ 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 ਬਿਲਕੁਲ ਨਹੀਂ ਦਿੰਦੇ
ਇਹ ਜਿਵੇਂ ਹੁਣ ਸਰਦਾਰ ਸਾਹਿਬ ਨੇ ਇਹ ਕਹਿੰਦੇ ਵੀ ਇਹ ਖਾ ਰਹੇ ਨੇ ਲੰਬੇ ਟਾਈਮ ਤੋਂ, ਚਲੋ ਇਹਨਾਂ ਨੇ ਆਪਦੇ ਤੌਰ ਤੇ ਸ਼ੁਰੂ ਕਰ ਲਿਆ।
ਤੁਸੀਂ। ਮੈਂ ਮੈਂ ਡਾਕਟਰ ਬਣ ਅੱਸੀ ਪਰਸੈਂਟ ਟਰੱਕਾਂ ਦੀਆਂ ਕਿਸ਼ਤਾਂ ਨਿਕਲਦੀਆਂ, ਗੱਡੀਆਂ ਦੀਆਂ ਕਿਸ਼ਤਾਂ ਨਿਕਲਦੀਆਂ।
ਉੱਥੇ ਸਹੀ ਮਿਲਦੀ ਆ। ਹਾਂਜੀ ਹਾਂਜੀ
ਪੁਲਿਸ ਵਾਲੇ ਆਪ ਕਹਿੰਦੇ ਆ, ਉਹ ਜਿਹੜੇ ਗੱਡੀ ਵਾਲੇ ਨਹੀਂ ਲੈ ਕੇ ਜਾਂਦੇ, ਉਹ ਕਹਿੰਦੇ ਤੂੰ ਚੰਗਾ ਕਿਸ਼ਤ ਕਿੱਥੋਂ ਦਿੰਦਾ ਓਏ, ਸਾਡੇ ਲਈ ਤਾਂ ਪੰਜ ਕਿਲੋ ਲੈ ਕੇ ਹੀ ਆਣੇ ਆ, ਆਪ ਦੇ ਖਾਈ ਨਾ ਖਾਈ, ਮਤਲਬ ਪੰਜ ਪੰਜ ਦਸ ਦਸ ਕਿਲੋ।
ਯਾਨੀ ਕਿ ਅੱਧੇ ਲੋਕ ਤਾਂ ਫਿਰ ਜੇ ਕਹੀਏ ਕਿ ਜ਼ਬਰਦਸਤੀ ਨੂੰ ਹੋਏ ਪਏ ਨੇ।
ਹਾਂਜੀ, ਜ਼ਬਰਦਸਤੀ ਮੰਗਾਉਂਦੇ ਨੇ।
ਸਤਿ ਸ਼੍ਰੀ ਅਕਾਲ। ਇਸ ਵਾਰ ਦੀ ਜਿਹੜੀ ਵਿਧਾਨ ਸਭਾ ਸੀ ਉਹਦੇ ਵਿੱਚ ਕਈ ਮੁੱਦੇ ਚਰਚਾ ਹੋਏ, ਹਾਲਾਂਕਿ ਐਮਐਲਏ ਆਪਦੇ ਆਪਦੇ ਖੇਤਰਾਂ ਦੇ ਮੁੱਦੇ ਚੱਕਦੇ ਨੇ, ਪਰ ਉਹਨਾਂ ਮੁੱਦਿਆਂ ਦੇ ਵਿੱਚ ਜੇ ਦੇਖਿਆ ਜਾਵੇ ਇੱਕ ਮੁੱਦਾ ਅਜਿਹਾ ਸੀ ਜਿਸ ਤੋਂ ਬਾਅਦ ਕਾਫੀ ਚਰਚਾ ਵੀ ਖੜੀ ਹੋਈ, ਹਾਲਾਂਕਿ ਸਰਕਾਰ ਦੇ ਕਈ ਲੋਕ ਉਹ ਤੋਂ ਅਲੱਗ ਵੀ ਹੁੰਦੇ ਨਜ਼ਰ ਆਏ। ਉਹਦੇ ਵਿੱਚ ਜੇ ਕਹੀਏ ਵਿਧਾਇਕ ਪਠਾਨ ਮਾਜਰਾ ਤੇ ਫਿਰ ਜੇ ਗੱਲ ਕੀਤੀ ਜਾਵੇ ਹੋਰ ਵੀ ਜਿਹੜੇ ਦੋ ਤੋਂ ਤਿੰਨ ਵਿਧਾਇਕ ਸੀਗੇ ਉਹਨਾਂ ਨੇ ਇਹ ਮਸਲਾ ਚੱਕਿਆ। ਮਸਲਾ ਕੀ ਹੈ? ਖੈਰ ਉਹ ਵੱਡੇ ਤੌਰ ਤੇ ਇਹ ਚੀਜ਼ ਦੇਖਦੇ ਨੇ ਵੀ ਜੇ ਪੰਜਾਬ 'ਚ ਨਸ਼ੇ ਦਾ ਲੱਕ ਤੋੜਨਾ ਤਾਂ ਉਹਦਾ ਸਬਸਟੀਟਿਊਟ ਦੇ ਰੂਪ ਦੇ ਵਿੱਚ ਜਿਹੜਾ ਪੁਰਾਣਾ ਰਵਾਇਤੀ ਅਸੀਂ ਨਸ਼ਿਆਂ ਦੀ ਗੱਲ ਕਰਦੇ ਹਾਂ, ਜੇ ਅਫੀਮ ਭੁੱਕੀ ਦੀ ਗੱਲ ਕਰੀਏ, ਜਿਹਨੂੰ ਡਾਕਟਰ ਧਰਮਵੀਰ ਗਾਂਧੀ ਹੋਣੇ ਪਹਿਲਾਂ ਵੱਡੇ ਤੌਰ ਤੇ ਚੱਕਦੇ ਆ, ਖੈਰ ਉਹ ਅੱਜ ਵੀ ਆਪਦੀ ਗੱਲ ਤੇ ਸਟੈਂਡ ਕਰਦੇ ਨੇ ਕਿ ਇਹ ਹੋਣਾ ਚਾਹੀਦਾ। ਸੰਜੇ ਪਕੀਜਾ ਨੇ ਸਾਡੇ ਨਾਲ, ਹਾਲਾਂਕਿ ਇਹ ਵੀ ਲੰਮੇ ਸਮੇਂ ਤੋਂ ਇਸੇ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਨੇ, ਕਿਉਂਕਿ ਪਹਿਲਾਂ ਇਹਨਾਂ ਨੇ ਤਮਾਮ ਵਿਧਾਇਕਾਂ ਨੂੰ, ਮੰਤਰੀਆਂ ਨੂੰ ਮਿਲਣ ਦਾ ਸਿਲਸਿਲਾ ਸ਼ੁਰੂ ਕਰਿਆ ਕਿ ਇਹ ਚੀਜ਼ ਦੀ ਸ਼ੁਰੂਆਤ ਹੋਣੀ ਚਾਹੀਦੀ ਹੈ, ਤਕਰੀਬਨ ਪੰਦਰਾਂ ਸਾਲ ਹੋ ਗਏ। ਪਕੀਜਾ ਜੀ ਦੇਖੀਏ ਇਹਦੇ 'ਚ ਜਿਵੇਂ ਹੁਣ ਉਹਦੇ ਪਠਾਨ ਮਾਜਰਾ ਹੋਰਾਂ ਨੇ ਚੱਕਿਆ ਮਸਲਾ, ਤਾਂ ਚਲੋ ਇਹ ਹੈ ਵੀ ਵਿਧਾਨ ਸਭਾ 'ਚ ਰੌਲਾ ਤਾਂ ਪੈਣਾ ਸ਼ੁਰੂ ਹੋਇਆ।
ਬਿਲਕੁਲ ਜੀ, ਇੱਕ ਉਹ ਗੋਲ, ਇੱਕ ਉਹ ਨਾ ਪਲੇਟਫਾਰਮ, ਆਪਾਂ ਨੂੰ ਹੁਣ ਉਹ ਪਤਾ ਲੱਗ ਗਿਆ ਬਈ ਜਿਵੇਂ ਲਿਖਿਆ ਦਿੱਲੀ ਤਿੰਨ ਸੌ ਕਿਲੋਮੀਟਰ, ਉਹ ਵਿਧਾਨ ਸਭਾ ਦੇ ਵਿੱਚ ਕੁਐਸਚਨ ਲਿਆਉਣ ਲਈ, ਸੁਮਿਤ ਜੀ, ਆਪਾਂ ਦੇ ਲੋਕ ਕਿੰਨੇ ਚਿਰ ਤੋਂ ਸੰਘਰਸ਼ ਕਰ ਰਹੇ ਹਾਂ। ਵਿਧਾਨ ਸਭਾ ਦੇ ਵਿੱਚ ਕੁਐਸਚਨ ਆਇਆ, ਪਰ ਉਹ ਬਟ ਸਹੀ ਤਰੀਕੇ ਨਾਲ ਨਹੀਂ ਆਇਆ, ਕਿਉਂਕਿ ਮੈਂਟਲੀ ਪ੍ਰਿਪੇਅਰ ਨਹੀਂ ਸੀ। ਇਹਨਾਂ ਕੋਲੇ ਫਾਈਲ ਨਹੀਂ ਸੀ ਮੇਰੀ। ਮੇਰੀ ਫਾਈਲ ਜਿਵੇਂ ਡਾਕਟਰ ਬਲਬੀਰ ਸਿੰਘ ਦੇ ਬੇਟੇ ਨੇ ਲਿੱਤੀ ਸੀਗੀ, ਰਾਹੁਲ ਨੇ, ਪਟਿਆਲੇ ਰਾਹੁਲ ਸੈਣੀ ਜੀ ਕੋਲੇ ਆ, ਅਮਨ ਅਰੋੜਾ ਜੀ ਕੋਲੇ ਆ, ਸੀਐਮ ਸਾਹਿਬ ਕੋਲੇ ਆ, ਸਰਬਜੀਤ ਕੌਰ ਮਾਣੂਕੇ ਕੋਲੇ ਆ, ਸੁਖਪਾਲ ਸੁੱਖੀ ਕੋਲੇ ਆ, ਡਾਕਟਰ ਇਹ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਕੋਲੇ ਆ। ਜਿਨ੍ਹਾਂ ਕੋਲੇ ਮੇਰੀ ਫਾਈਲ ਪਈ ਆ, ਉਹਨਾਂ ਦਾ ਉਹ ਅਧਿਐਨ ਕੀਤਾ ਹੋਇਆ ਜੀ। ਮੋਗੇ ਵਾਲੀ ਵਿਧਾਇਕਾ ਕੋਲੇ ਪਈ ਆ ਜੀ। ਉਹ ਇੱਕਦਮ ਪਠਾਨ ਮਾਜਰਾ ਸਾਹਿਬ ਨੇ ਕੁਐਸਚਨ ਕੀਤਾ ਵੀ ਸਪੀਕਰ ਸਾਹਿਬ, ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ ਵੀ ਉਹ ਪੰਜਾਬ 'ਚ ਪੋਸਤ ਅਫੀਮ ਦੀ ਖੇਤੀ ਕਰਾਉਣੀ ਚਾਹੁੰਦੇ ਆ ਤਾਂ ਕਦੋਂ ਕਦੋਂ ਤੱਕ ਕਰਾਉਣਗੇ? ਬਟ ਉੱਥੇ ਕੁਐਸਚਨ ਹੋਣਾ ਚਾਹੀਦਾ ਸੀ ਵੀ ਸਪੀਕਰ ਸਾਹਿਬ, ਜ਼ੀਰੋ ਆਵਰਸ ਦੇ ਵਿੱਚ ਮੈਂ ਵਿਧਾਨ ਸਭਾ ਦੇ ਵਿੱਚ ਇਸ ਗੰਭੀਰ ਮੁੱਦੇ ਤੇ, ਪੰਜਾਬ ਦੇ ਗੰਭੀਰ ਮੁੱਦੇ ਦੇ ਉੱਤੇ ਚਰਚਾ ਕਰਵਾਉਣ ਦਾ ਮੰਗ ਕਰਦਾ ਵਾਂ। ਕੁਐਸਚਨ ਲਿਆਉਣ ਲਈ ਵਾਈਟ ਪੇਪਰ ਲਿਆ ਕੇ ਇੱਕ ਸੌ ਸਤਾਰਾਂ ਦੇ ਇੱਕ ਸੌ ਸਤਾਰਾਂ ਵਿਧਾਇਕ ਆਪਣਾ ਆਪਣਾ ਮਤ ਦੇਣ ਸਟੱਡੀ ਕਰਕੇ। ਇਹ ਨਹੀਂ ਵੀ ਉਹਨਾਂ ਨੇ ਕੁਐਸਚਨ ਕੀਤਾ, ਨਾਲ ਹੀ ਖੁੱਡੀਆਂ ਸਾਹਿਬ ਕਹਿੰਦੇ ਸਰਕਾਰ ਦਾ ਹਜੇ ਕੋਈ ਇਰਾਦਾ ਨਹੀਂ। ਉਹ ਇੱਥੇ ਦਾ ਮੁੱਖ ਮੰਤਰੀ ਚੁਣਨ ਲੱਗੇ WhatsApp number ਜਾਰੀ ਹੁੰਦੇ ਆ, ਪਬਲਿਕ ਦੀ ਰਾਏ ਹੁੰਦੀ ਆ, ਹਰ ਚੀਜ਼ ਲਈ ਹੁੰਦੀ ਆ, ਤਾਂ ਕਿਉਂ ਨਹੀਂ ਇਹਦੇ ਲਈ ਕਿਉਂ ਨਹੀਂ?
ਪਰ ਇਹਦੇ 'ਚ ਦੇਖੀਏ ਪਖੀਜਾ ਜੀ, ਜਦੋਂ ਗੱਲ ਉਹਨਾਂ ਡਾਕਟਰ ਬਲਬੀਰ, ਕਿਉਂਕਿ ਮਿਨਿਸਟਰ ਉਹ ਨੇ ਹੈਲਥ ਦੇ, ਜਦੋਂ ਉਹਨਾਂ ਨੂੰ ਪੁੱਛਿਆ ਵੀ ਇਹ ਚੀਜ਼ ਲਾਗੂ ਹੋ ਸਕਦੀ ਹੈ, ਕਿਉਂਕਿ ਦਵਾਈਆਂ ਦਾ ਜ਼ਿਕਰ ਕਰਦੇ ਆ ਵੀ ਦਵਾਈਆਂ 'ਚ ਵਰਤੋਂ ਹੁੰਦੀ ਹੈ ਜੀ, ਉਹ ਕਹਿੰਦੇ ਕਿ ਉੱਥੇ ਤੱਕ ਪੈਮਾਨੇ ਨੇ, ਉੱਥੇ ਤਾਂ ਦਵਾਈ ਦੇ ਰੂਪ ਦੇ ਵਿੱਚ ਯੂਜ਼ ਹੋਣੀ ਹੈ, ਕਿੰਨੀ ਕੀ ਯੂਜ਼ ਹੋਣੀ ਹੈ, ਕਿੱਥੇ ਕੀ ਜ਼ਰੂਰਤ ਹੈ। ਪਰ ਕਹਿੰਦੇ ਜੇ ਨਸ਼ੇ ਦੇ ਸਬਸਟੀਟਿਊਟ 'ਚ ਜੇ ਨਸ਼ੇ ਨੂੰ ਦੇਣ ਲੱਗੇ, ਇਹ ਤਾਂ ਉਹ ਦੂਜੇ ਪਾਸੇ ਕਹਿੰਦੇ, ਕਿਉਂਕਿ ਜੇ ਪੁਰਾਣੇ ਕਹਿੰਦਾ ਅਸੀਂ ਰਿਕਾਰਡ ਚੱਕ ਕੇ ਦੇਖੀਏ ਤਾਂ ਅਫੀਮ ਭੁੱਕੀ ਦੇ ਨਾਲ ਵੀ ਉੱਡੀ ਨੁਕਸਾਨ ਹੋਏ ਹੋਏ ਨੇਗੇ, ਤੇ ਇਹਦੇ 'ਚ ਇਹ ਨਹੀਂ ਹੈਗਾ ਵੀ ਉਹਦੇ ਨਾਲ ਵੀ ਕਦੇ ਲੋਕਾਂ ਦੇ ਘਰ ਵਿਕੇ ਨੇ।
ਉਹ ਪੁਰਾਣੇ ਰਿਕਾਰਡ ਦੇ ਵਿੱਚ ਕੱਢ ਕੇ ਲਿਆਓ ਜੀ ਮੈਨੂੰ। ਅਫੀਮ ਭੁੱਕੀ ਦੇ ਨਾਲ ਕਿਸੇ ਦਾ ਕੋਈ ਮੈਡੀਕਲੀ ਉਹ ਰਿਕਾਰਡ ਮੰਗ ਲੈਣਾ ਆਪਦੇ ਡਾਇਰੈਕਟਰ ਹੈਲਥ ਤੋਂ। ਫਿਰ ਚਲੋ ਡਾਇਰੈਕਟਰ ਹੈਲਥ ਜੇ ਕਿਲੋਆਂ ਦੀ ਪਾਲਿਸੀ ਦੇ ਸਕਦਾ, ਕੁਇੰਟਲਾਂ ਦੀ ਪਾਲਿਸੀ ਦੇ ਸਕਦਾ ਮੈਡੀਕਲ ਨੂੰ, ਉਹ ਕਹਿੰਦੇ ਇੱਕ ਮਾਤਰਾ ਦੇ ਵਿੱਚ ਆ, ਤਾਂ ਇਹ ਵੀ ਇੱਕ ਮਾਤਰਾ 'ਚ ਹੀ ਆ। ਜੇ ਪਿਓਰ ਜਿਹੜਾ ਪ੍ਰੋਡਕਟ ਪਿਓਰ ਆ, ਸਾਨੂੰ ਇੱਥੇ ਖੇਤੀ ਨਹੀਂ, ਜਦੋਂ ਯੂਨੀਅਨਾਂ ਹੀ ਨਹੀਂ ਮੰਗ ਕਰਦੀਆਂ, ਰਾਜੇਵਾਲ ਸਾਹਿਬ ਉਗਰਾਹਾਂ, ਠੀਕ ਆ, ਉਹ ਲੱਖੋਵਾਲ ਯੂਨੀਅਨ ਕਰਦੀ ਵੀ ਆ ਮੰਗ, ਤਾਂ ਜਦੋਂ ਸੀਐਮ ਕੋਲੇ ਟਾਕ ਟੂ ਟੇਬਲ ਹੁੰਦੀ ਆ, ਉਦੋਂ ਉਹਨਾਂ ਦੇ ਹੱਥ 'ਚ ਫਾਈਲ ਨਹੀਂ ਹੁੰਦੀ। ਸੋ ਮੈਂ ਉਹਨਾਂ ਤੱਕ ਪਹੁੰਚਾਤੀ, ਰਾਜੇਵਾਲ ਸਾਹਿਬ ਨੂੰ ਫਾਈਲ ਦਿੱਤੀ।
ਪਰ ਕਿਸਾਨ ਜਥੇਬੰਦੀਆਂ ਵੀ ਤੇ ਕੋਈ ਬਹੁਤਾ ਜ਼ੋਰ ਲਾਉਂਦੀਆਂ ਨਹੀਂ ਦਿੰਦੀਆਂ ਹੈਗੀਆਂ।
ਫਿਰ ਕਿਸਾਨ ਜਥੇਬੰਦੀਆਂ ਦੀ ਜ਼ਰੂਰਤ ਨਹੀਂ ਨਾ ਰਹਿਣੀਗੀ, ਕਿਸਾਨ ਖੁਸ਼ਹਾਲ ਹੋ ਜਾਣਾ ਵਾ। ਸੈਕਿੰਡ ਦੇਖੋ ਝੋਨੇ ਦਾ, ਝੋਨੇ ਦਾ ਬਦਲ ਕੀ ਆ? ਜੇ ਖਸਖਸ ਤੋਂ ਘੱਟੋ ਘੱਟ, ਮੈਂ ਅੱਗੇ ਵੀ ਆਪ ਜੀ ਨੂੰ ਕਿੰਨੀ ਵਾਰੀ ਦੱਸ ਸਕਿਆ, ਇਹ ਪੰਜ ਝਾੜ ਆ, ਉਹਦੇ ਤੋਂ ਸਾਢੇ ਪੰਜ ਛੇ ਲੱਖ ਰੁਪਇਆ ਐਵਰੇਜ ਪ੍ਰਤੀ ਪ੍ਰਤੀ ਕੁਇੰਟਲ ਤੋਂ ਆ, ਜਿਹੜਾ ਕਿ ਧਰਮ ਦਾ ਵਾ। ਉਹ ਰੈਵਨਿਊ ਲੈ ਕੇ ਗੌਰਮੈਂਟ ਨੂੰ ਠੇਕਿਆਂ ਤੋਂ ਆਉਣਾ, ਪੁਲਿਸ ਦੀ ਘੱਟ ਨਫਰੀ ਦੀ ਸਮੱਸਿਆ ਦਾ ਹੱਲ। ਫਿਰ ਮੈਡੀਕਲ ਦੇ ਵਿੱਚ ਪੰਜ ਗ੍ਰਾਮ, ਸੱਤ ਗ੍ਰਾਮ, ਫਿਰ ਅਦਰ ਸਟੇਟ ਤੋਂ, ਯੂਪੀ ਤੋਂ, ਪੱਛਮੀ ਬੰਗਾਲ ਤੋਂ, ਆਂਧਰਾ ਪ੍ਰਦੇਸ਼ ਤੋਂ, ਰਾਜਸਥਾਨ ਤੋਂ, ਜੇ ਐਂਡ ਕੇ ਤੋਂ, ਮਹਾਰਾਸ਼ਟਰ ਤੋਂ, ਤੁਸੀਂ ਦੱਸੋ ਜੀ ਕਿੱਥੋਂ ਕਿੱਥੋਂ, ਝਾਰਖੰਡ, ਕਿਤੋਂ ਵੀ ਲਿਆ ਕੇ ਉੱਥੋਂ ਦੇ ਉੱਪਰੀ ਛਿਲਕੇ ਦੇ ਇੱਥੇ ਜਗਰਾਉਂ 'ਚ, ਪੰਜਾਬ 'ਚ ਜ਼ਿਲ੍ਹੇ 'ਚ ਤਹਿਸੀਲ ਪੱਧਰ ਤੇ ਠੇਕੇ ਖੋਲ੍ਹ ਦਿੱਤੇ ਜਾਣ, ਕਾਰਡ ਬਣਾ ਦਿੱਤੇ ਜਾਣ, ਪੈਮਾਨੇ 'ਚ ਕਰ ਦੇਣ ਨਾ, ਐਨਡੀਪੀਸੀ ਐਕਟ ਲਾਗੂ ਰਹੂਗਾ।
ਝਾਰਖੰਡ ਜੀ, ਝਾਰਖੰਡ ਜੀ,
ਜੇ
ਬਿਲਕੁਲ ਬਿਲਕੁਲ।
ਇੱਕ ਪੰਜਾਬ ਨਾਲੋਂ ਤਾਂ ਔਖਾ ਜੀ।
ਕੋਈ ਉਹਦਾ ਲਾਇਸੈਂਸ ਤੋਂ ਬਗੈਰ ਧੰਦਾ ਕਰੂਗਾ, ਉਹਦੇ ਤੇ ਫਿਰ ਐਨਡੀਪੀਸੀ ਐਕਟ ਲਾਗੂ ਆ।
ਇਹਦੇ 'ਚ ਜਿਹੜੀ
ਧੰਦਾ ਕਰਨਾ ਅਪਰਾਧ ਆ, ਸੇਵਨ ਤਾਂ ਹੁਣ
ਪਕੀਜਾ ਜੀ, ਇਹਦੇ 'ਚ ਜਿਵੇਂ ਤੁਸੀਂ ਕਿਹਾ ਵੀ ਇੱਕ ਕੁਆਂਟੀਟੀ ਤੁਸੀਂ ਬੰਨ੍ਹ ਦੋ, ਤੁਸੀਂ ਬੜਾ ਕਰਦੇ ਹੋ ਵੀ ਜਿਵੇਂ ਬੋਤਲ ਹੀ ਲੈਣੀ ਹੈ ਕਿਸੇ ਨੇ ਤਾਂ ਉਸ ਹਿਸਾਬ ਦੇ ਨਾਲ ਆ ਵੀ ਇਹਦੇ ਇੰਨੀ ਚੀਜ਼ ਹੀ ਹੋ ਜੇ। ਜਿਹੜੇ ਜੇ ਖਾਣ ਦਾ ਕਹੀਏ ਜੀ, ਜਿਹੜੇ ਬੰਦੇ ਲੱਗ ਗਏ, ਜਿਵੇਂ ਤੁਸੀਂ ਕਹਿੰਦੇ ਹੋ ਵੀ ਅਸੀਂ ਤਾਂ ਆਦੀ ਹੋ ਗਏ, ਅਸੀਂ ਕਿਹੜੇ ਪਾਸੇ ਨੂੰ ਜਾਈਏ, ਫਿਰ ਅੱਜ ਉਹ ਚੀਜ਼ਾਂ ਦੇ ਹੱਲ ਕੀ ਨੇ ਵੀ ਜਿਹੜੀ ਪੰਜ ਵਾਲੀ ਚੀਜ਼ ਆ ਉਹ ਫਿਰ ਪੰਜਾਹ ਦੀ ਜਾਂ ਪੰਜ ਸੌ ਦੀ ਵਿਕਦੀ ਆ?
ਭਾਈ ਜਿਹੜੀ ਬਾਹਰ ਉੱਤੇ ਯੂਪੀ ਬਿਹਾਰ 'ਚ ਲਾ ਲਓ ਤੁਸੀਂ, ਬੰਗਾਲ 'ਚ ਲਾ ਲਓ, ਉੱਥੇ ਸਾਨੂੰ ਹਜ਼ਾਰ ਦੀ ਮਿਲਦੀ ਹੈ, ਇੱਥੇ ਪੰਜਾਬ ਆਣ ਕੇ ਚਾਰ ਹਜ਼ਾਰ ਦੀ ਮਿਲਦੀ ਹੈ। ਕਿੱਥੋਂ ਖਾਓਗੇ? ਅਸੀਂ ਜ਼ਮੀਨਾਂ ਵੇਚ ਕੇ ਹੀ ਖਾਓਗੇ ਫਿਰ, ਤਾਂ ਹੀ ਤੇ ਜ਼ਮੀਨਾਂ ਵਿਕਦੀਆਂ ਨੇ। ਗੌਰਮੈਂਟ ਨੂੰ ਖੋਲ੍ਹਣਾ ਚਾਹੀਦਾ।
ਹੁਣ
ਹੁਣ ਇਹ ਕੱਦੇ ਰੌਲਾ ਪਾ ਰਹੇ ਨੇ ਖਸਖਸ ਦੀ ਖੇਤੀ ਵਾਸਤੇ, ਕੋਈ ਸੁਣਦਾ ਹੀ ਨਹੀਂ ਇਹਨਾਂ ਦੀ।
ਪਰ ਇਹਦੇ 'ਚ ਜਿਹੜੇ ਉਹ ਤਰਕ ਤਰਕ ਇੱਕ ਮਿੰਟ ਜੀ, ਉਹ ਜਿਹੜੇ ਉਹਦੇ 'ਚ ਉਹ ਤਰਕ ਦਿੰਦੇ ਨੇ ਵੀ ਨੁਕਸਾਨ ਤਾਂ ਇਹਦੇ ਨਾਲ ਵੀ ਨਸ਼ੇ ਦਾ, ਨਸ਼ੇ ਨੂੰ ਸਬਸਟੀਟਿਊਟ ਨਹੀਂ ਰੱਖ ਸਕਦੇ।
ਆਲਡੋਨੋਕ ਦੀ ਗੋਲੀ ਆ।
ਕੋਈ ਨੁਕਸਾਨ ਨਹੀਂ ਨਸ਼ੇ ਦਾ। ਆ ਮੈਂ ਖੜਿਆ ਤੁਹਾਡੇ ਸਾਹਮਣੇ, ਕਿੰਨੀ ਉਮਰ ਹੈ ਦੇਖੋ ਮੇਰੇ, ਪੰਜਾਹ ਸਾਲ ਉਮਰ ਹੋ ਗਈ ਮੇਰੀ।
ਤੁਸੀਂ
ਤੁਸੀਂ ਤੁਸੀਂ ਹੋਰ ਪਾਸੇ ਨਹੀਂ ਫਿਰ ਲੱਗੇ ਹੈਗੇ, ਯਾਨੀ ਕਿ ਜੇ ਆਮ ਤੌਰ ਤੇ।
ਨਹੀਂ, ਕੋਈ ਨਸ਼ਾ ਨਹੀਂ ਕੀਤਾ ਅੱਜ ਤੱਕ। ਹੋਰ ਅਫੀਮ ਖਾਧੀ ਆ, ਹੁਣ ਵੀ ਖਾਂਦੇ ਆ। ਕੌਣ ਨਹੀਂ ਖਾਂਦਾ ਚੰਡੀਗੜ੍ਹ 'ਚ? ਸਾਰੇ ਖਾਂਦੇ ਨੇ, ਪੁਲਿਸ ਵਾਲੇ ਤੱਕ ਖਾਂਦੇ ਨੇ ਚੰਡੀਗੜ੍ਹ 'ਚ। ਇਹ ਤਾਂ ਸਾਡੇ ਵਾਸਤੇ ਖੇਤੀ ਵਾਸਤੇ ਬੰਦ ਹੈ ਬਸ, ਕੌਣ ਨਹੀਂ ਖਾਂਦਾ?
ਆਪਾਂ ਤੁਸੀਂ ਖਾਣ
ਪੰਜਾਬ ਵਾਸਤੇ ਬੰਦ ਹੈ।
ਪਰ ਇਹਦੇ 'ਚ ਜੇ ਦੇਖੋ ਜਿਹੜੇ ਨੁਕਸਾਨ ਦੀ ਗੱਲ ਕਰਦੇ ਨੇ, ਫਿਰ ਇਹਦੇ ਨਾਲ ਜੇ ਕਹੀਏ ਕਿ ਇਹਦੇ ਨਾਲ ਬਿਮਾਰੀਆਂ ਨਹੀਂ ਹੈਗੀਆਂ, ਇਹਦੇ ਨਾਲ ਦਿੱਕਤਾਂ ਨਹੀਂ ਹੈਗੀਆਂ,
ਕੋਈ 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 ਬਿਮਾਰੀ ਨਹੀਂ। ਮੈਂ ਕਰੋਨਾ ਦਾ ਕੋਈ ਟੀਕਾ ਨਹੀਂ ਲਵਾਇਆ, ਕਰੋਨਾ 'ਚ ਵੀ ਗੱਡੀ ਲੈ ਕੇ ਚੱਲਦੇ ਰਹੇ, ਕੋਈ ਟੀਕਾ ਨਹੀਂ ਕਰੋਨਾ ਦਾ ਲਵਾਇਆ ਮੈਂ। ਦੇਖ ਲਓ, ਕੋਈ ਬਿਮਾਰੀ ਨਹੀਂ ਮੈਨੂੰ। ਆ ਚੈੱਕ ਕਰਾ ਲਓ, ਨਾਲੇ ਮੈਂ ਬਲੱਡ ਵੀ ਘਲਾਉਂਦਾ, ਸਾਲ 'ਚ ਦੋ ਵਾਰੀ ਬਲੱਡ ਕਰਾਉਂਦਾ, ਮੇਰਾ ਕਾਰਡ ਬਣਿਆ ਹੋਇਆ।
ਬਲੱਡ ਪ੍ਰੈਸ਼ਰ, ਸ਼ੂਗਰ,
ਪਰ ਇਹਦੇ 'ਚ ਇਹ ਗੱਲ ਤਾਂ ਜੇ ਕਹੀਏ ਕਿ ਚਲੋ ਇਹ ਮੰਗ ਤਾਂ ਹੋਰ ਥਾਵੇਂ ਵੀ ਬਹੁਤ ਹੈ, ਪਰ ਪਕੀਜਾ ਜੀ ਗੱਲ ਆ ਜਾਂਦੀ ਹੈ ਵੀ ਉਹ ਕਹਿੰਦੇ ਵੀ ਅਸੀਂ ਤਾਂ ਤਾਂ ਹੀ ਛੁਡਾਉਣ ਵਾਲੇ ਪਾਸੇ ਨੂੰ ਜਾਂਦੇ ਹਾਂ, ਅਸੀਂ ਲਾਈਏ ਹੀ ਕਿਉਂ ਕਿਸੇ ਪਾਸੇ।
ਤੁਸੀਂ ਅੱਜ ਤੱਕ ਇਹ ਦੱਸੋ, ਇਹ ਅੰਗਰੇਜ਼ਾਂ ਤੋਂ ਪਹਿਲਾਂ ਦਾ ਚੱਲਦਾ ਵਾ, ਪੁਰਾਤਨ ਆ। ਹੁਣ ਖਸਖਸ ਕਰਿਆਨੇ ਦੀ ਦੁਕਾਨ ਤੇ ਆਮ ਵਿਕਦੀ ਆ, ਜੇ ਉਹਦੇ ਤੁਸੀਂ ਛਿਲਕੇ ਨਸ਼ਾ ਦੱਸਦੇ ਹੋ, ਫਿਰ ਖਸਖਸ ਨਸ਼ਾ ਕਿਉਂ ਨਹੀਂ? ਫਿਰ ਉਹ ਦੁਕਾਨਾਂ ਤੇ ਆਮ ਕਿਉਂ ਪੂਰੇ ਦੇਸ਼ 'ਚ ਬੰਦ ਕਰ ਦਿਓ? ਇਕੱਲੇ ਪੰਜਾਬ ਲਈ ਹੀ ਉਹ ਘਾਤਕ ਆ। ਡਾਕਟਰ ਬਲਵੀਰ ਸਿੰਘ ਸੁੱਤੇ ਪਏ ਨੇ। ਡਾਕਟਰ ਬਲਵੀਰ ਸਿੰਘ ਜੀ ਦੇ ਤੁਹਾਨੂੰ ਡਿਪਾਰਟਮੈਂਟ ਦੇ ਮੈਂ ਉਹ ਆਰਡਰ ਦਿਖਾਣਾ। ਹੁਣੇ ਰਿੰਕੂ ਆਂਦਾ, ਉਹ ਵਿਚਾਰੇ ਦੀ ਅੱਠ ਮਹੀਨੇ ਤੋਂ ਇਨਕੁਆਰੀ ਸੈਕਟਰੀ ਨੂੰ ਕਹਿਤਾ ਬਲਵੀਰ ਸਿੰਘ ਜੀ ਦੇ ਸਟਾਫ ਨੇ, ਉਹਨਾਂ ਦਾ ਡਾਇਰੀ ਨੰਬਰ ਆ ਮੰਤਰੀ ਸਾਹਿਬ ਦੇ। ਰਿੰਕੂ ਦੀ ਸਾਡੇ ਲੱਤ ਤੋੜਤੀ ਚਿੱਟੇ ਵੇਚਣ ਵਾਲਿਆਂ ਨੇ। ਉਹਨਾਂ ਨੂੰ ਮੰਦਰ ਤੋਂ ਉਹਨਾਂ ਨੂੰ ਕਿਹਾ ਵੀ ਤੁਸੀਂ ਪਰੇ ਹੋ ਕੇ ਕਰ ਲਿਆ ਕਰੋ। ਉਹ ਉੱਥੇ ਕੌਂਸਟੀਟਿਊਸ਼ਨ ਐਮਐਲਏ ਦੀ ਗੁਆਂਢ ਚ ਆ, ਐਮਐਲਏ ਦੇ ਮੋਗੇ ਦੇ, ਉਹਦੇ ਹਸਬੈਂਡ ਨੂੰ ਚੰਗੀ ਤਰ੍ਹਾਂ ਬੰਦੇ ਪਤਾ। ਉਹਨਾਂ ਨੂੰ ਮੰਦਰ ਚੋਂ ਚਿੱਟਾ ਵੇਚਣ ਨੂੰ ਉਹਨੂੰ ਰਾਤ ਨੂੰ ਘੇਰ ਕੇ ਉਹਦੀ ਲੱਤ ਤੋੜਤੀ। ਡਾਕਟਰ ਨੇ ਇਲਾਜ ਨਹੀਂ ਕੀਤਾ ਉਹਦਾ। ਡਾਕਟਰ ਦੀ ਅਣਗਹਿਲੀ ਦੇ ਨਾਲ ਉਹਨੇ ਪੱਚੀ ਦਿਨ ਤੱਕ ਪਲਸਤਰ ਨਹੀਂ ਚੜਿਆ, ਵਾਧਾ ਵੱਧ ਗਿਆ ਜੀ। ਉਹਨੂੰ ਡਾਕਟਰ ਜਗਰੂਪ ਤੋਂ ਲੁਧਿਆਣੇ ਤੁਸੀਂ ਦੇਖੋ, ਚਾਰ ਮਹੀਨੇ ਬਾਅਦ ਉਹਦੇ ਦੁਬਾਰਾ ਰਾੜ ਪੈਂਦੀ ਆ, ਦੋ ਵਾਰੀ ਪਲਸਤਰ ਬਾਹਰੋਂ ਬਣਵਾਉਂਦੇ ਆ।
ਪਰ ਇਹਦੇ 'ਚ ਜੇ ਦੇਖੀਏ ਜੀ ਗੱਲ ਫਿਰ ਉਹੀ ਆ ਜਾਂਦੀ ਹੈ।
ਡਾਕਟਰ ਬਲਬੀਰ ਸਿੰਘ ਰੀ ਤਾਂ
ਪਰ ਪਕੀਜਾ ਜੀ, ਗੱਲ ਜੇ ਕਰੀਏ, ਉਹ ਕਹਿੰਦੇ ਵੀ ਮੁੱਕਦੀ ਗੱਲ ਉੱਥੇ ਫਿਰ ਆ ਜਾਂਦੀ ਹੈਗੀ ਘੁੰਮ ਕੇ। ਉਹ ਕਹਿੰਦੇ ਫਾਇਦੇ ਨੁਕਸਾਨ ਰਹੇ ਇੱਕ ਪਾਸੇ ਨੂੰ, ਪਰ ਕਹਿੰਦੇ ਨਸ਼ੇ ਦਾ ਸਬਸਟੀਟਿਊਟ ਨਸ਼ਾ ਕਿਵੇਂ ਦੇ ਦਈਏ?
ਟਰਾਇਲ ਤਾਂ ਹੋ ਸਕਦਾ, ਅਸੀਂ ਤਾਂ ਨਸ਼ਾ ਗਿਣਦੇ ਨਹੀਂ। ਤੁਸੀਂ ਨਸ਼ਾ ਲੈ ਕੇ ਤਾਂ ਉਹ ਕੌਣ ਕਹਿੰਦਾ ਇਹਨੂੰ ਨਸ਼ਾ ਵਾ? ਤੁਸੀਂ ਇੱਕ ਛੋਟਾ ਜਿਹਾ ਵੀਡੀਓ ਆ, ਹੁਣ ਤੁਹਾਨੂੰ ਮੈਂ ਦਿਖਾਣਾ। ਸੁਮਿਤ ਜੀ, ਤੁਹਾਡੇ ਸੌ ਸਵਾਲਾਂ ਦਾ ਇਹ ਜਵਾਬ ਆ।
ਇਹ ਇਹ ਬਾਅਦ ਚ ਦੇ ਦਿਓ ਤੁਸੀਂ, ਮੈਂ ਵਿੱਚ ਲਾ ਲੂੰ, ਕਿਉਂਕਿ ਉਹ ਫਿਰ ਮਸਲਾ ਰਹਿੰਦਾ, ਵੀਡੀਓ ਬੰਦ ਹੋ ਜਾਂਦਾ।
ਹਾਂ, ਉੱਥੇ ਨਾ ਇੱਕ ਬੱਚੀ ਨੂੰ ਖਵਾ ਰਿਹਾ, ਬੱਚੀ ਦੀ ਤੁਸੀਂ ਇਹ ਜੋ ਦੇਖਣ ਵਾਲੀ ਆ, ਤੁਸੀਂ ਬਾਅਦ ਚ ਐਡ ਕਰ ਲਿਓ ਚਾਹੇ।
ਹੂੰ
ਉਹ ਪੰਜ ਸਾਲ ਦੀ ਬੱਚੀ ਏਡੀ ਖੁਸ਼ ਹੋ ਕੇ ਉਹਦਾ ਦਾਦਾ ਉਹਨੂੰ ਖਵਾ ਰਿਹਾ, ਦਿਖਾਣ ਵਾਲੀ ਸੀ ਵੀਡੀਓ।
ਪਰ ਪਰ ਇਹਦੇ ਚ ਗੱਲ ਇਹ ਹੈ ਨਾ ਵੀ ਹੁਣ ਜਵਾਕਾਂ ਨੂੰ ਅਸੀਂ ਨਸ਼ੇ ਲਾਉਣ ਲੱਗੇ ਪਕੀਜਾ ਜੀ, ਇਹ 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 ਨਹੀਂ ਨਾ ਕਿਸੇ ਪਾਸੇ ਨੂੰ ਲਗਾ।
ਤੇ ਉਹ ਨਸ਼ਾ ਨਹੀਂ ਨਾ, ਤੁਸੀਂ ਉਹ ਨਸ਼ਾ ਨਹੀਂ, ਮੈਂ ਵੀ ਉਸ ਗੱਲ ਦੇ ਵਿਰੋਧ ਚ ਆ, ਪਰ ਮੈਂ ਪਰ ਮੈਂ ਨੱਬੇ ਪਰਸੈਂਟ ਲੇਡੀਜ਼ ਨੂੰ ਦੇਖਿਆ ਜਦੋਂ ਬੱਚੇ ਦੇ ਦਸਤ ਲੱਗ ਗਏ ਆ, ਹੋਰ ਆ ਕੇਲੇ ਦੇ ਵਿੱਚ ਮਾਵਾਂ ਦੁੱਧ ਨੂੰ ਲਾ ਕੇ ਚੰਗਾਉਂਦੀਆਂ ਦੇਖੀਆਂ ਸੀ।
ਪਰ ਆਪਾਂ ਕੋਈ ਡਾਕਟਰ ਨਹੀਂ ਨਾ ਹੈਗੇ, ਆਪਾਂ ਕੋਈ ਜੇ ਕਹੀਏ ਮੈਡੀਕਲ ਰਿਪਰੈਜ਼ੈਂਟੇਟਿਵ ਨਹੀਂ ਹੈਗੇ। ਪਰ ਇਹਦੇ ਪਰ ਇਹਦੇ 'ਚ ਜੀ ਦੇਖੋ, ਇਹ ਠੀਕ ਹੈ, ਤੁਸੀਂ ਵੱਡੇ ਤੌਰ ਤੇ ਰੱਖੋ, ਤੁਸੀਂ ਬੱਚੇ ਬੱਚਿਆਂ ਵਾਲੇ ਪਾਸੇ ਨੂੰ ਨਾ ਜਾਓ।
ਤੁਸੀਂ ਮੈਡੀਕਲ ਗਰਾਊਂਡ ਤੇ ਆ ਜਾਓ, ਤੁਸੀਂ ਮੈਡੀਕਲ ਗਰਾਊਂਡ ਤੇ,
ਪਕੀਜਾ ਜੀ, ਜਿਹੜੀ ਚੀਜ਼ ਨਹੀਂ ਕਰ ਸਕਦੇ ਤਾਂ ਉਹ ਨਹੀਂ ਕਰ ਸਕਦੇ।
ਠੀਕ ਹੈ, ਤੁਸੀਂ ਨਹੀਂ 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 ਬਿਲਕੁਲ ਨਹੀਂ ਦਿੰਦੇ
ਬੱਚਿਆਂ ਵਾਲੇ ਪਾਸੇ ਨੂੰ ਜਾ ਕੇ ਆਪਾਂ ਨਹੀਂ ਕੋਈ ਗਲਤ ਮੈਸੇਜ ਦੇਣਾ ਚਾਹੁੰਦੇ ਹੈਗੇ। ਇਹ ਜਿਵੇਂ ਹੁਣ ਸਰਦਾਰ ਸਾਹਿਬ ਨੇ, ਇਹ ਕਹਿੰਦੇ ਵੀ ਇਹ ਖਾ ਰਹੇ ਨੇ ਲੰਬੇ ਟਾਈਮ ਤੋਂ, ਚਲੋ ਇਹਨਾਂ ਨੇ ਆਪਦੇ ਤੌਰ ਤੇ ਸ਼ੁਰੂ ਕਰ ਲਿਆ।
ਤੁਸੀਂ। ਮੈਂ ਮੈਂ ਡਾਕਟਰ ਬਲਵੀਰ ਸਿੰਘ ਦੀ ਗੱਲ ਕਰਦਾ ਵੀ ਤੁਸੀਂ ਆਦਰ ਜਾਂ ਆਦਰ ਲਗਾ ਲਓ, ਜਿਵੇਂ ਖੁੱਡੀਆਂ ਲਗਾ ਲਓ, ਨਹੀਂ ਨਹੀਂ ਚਲੋ ਖੁੱਡੀਆਂ ਸਾਹਿਬ ਦਾ ਲਗਾ ਲਓ, ਜਾਂ ਜਿਨ੍ਹਾਂ ਨੂੰ ਇਹ ਲੱਗਦਾ ਵੀ ਇਹ ਨਸ਼ਾ, ਉਹਨਾਂ ਦਾ ਲਗਾ ਲਓ।
ਨਹੀਂ ਚਲੋ ਬਲਵੀਰ ਨੇ, ਡਾਕਟਰ ਬਲਵੀਰ ਦੇ ਬਿਆਨ ਨੂੰ ਬਲਵੀਰ ਦੇ ਬਿਆਨ ਨੂੰ ਲਗਾਤਾਰ ਨਹੀਂ ਕੋਟ ਕਰਾਂਗੇ ਆਪਾਂ, ਕਿਉਂਕਿ ਉਹ ਤਾਂ ਇੱਕ ਵਾਰੀ ਕਹਿ ਕੇ ਉਹਨਾਂ ਨੇ ਤਾਂ ਗੱਲ ਖਤਮ ਕਰਤੀ।
ਫਿਰ ਉਹ ਵਿਧਾਨ ਸਭਾ ਦੇ ਵਿੱਚ ਇੱਕ ਮਤਾ ਪਾਣ ਵੀ ਇਹ ਪੰਜਾਬ ਦੇ ਵਿੱਚ ਆਂਦੀ ਆ, ਇਹ ਇੱਕ ਨਸ਼ਾ ਵਾ, ਆ ਉਹਦੇ ਕੋਲੇ ਮੈਡੀਕਲ ਰਿਟਨ ਫੈਕਟ ਆ, ਅਸੀਂ ਕੇਂਦਰ ਸਰਕਾਰ ਨੂੰ ਲਿਖਦੇ ਆ ਵੀ ਇਹਨੂੰ ਪੂਰੇ ਦੇਸ਼ 'ਚ ਬੰਦ ਕੀਤਾ ਜਾਵੇ।
ਹੂੰ ਵੀ ਫਿਰ ਸਾਰੇ ਕਿਤੋਂ ਬੰਦ ਕਰਾਓ ਤੁਸੀਂ ਕਹਿੰਦੇ ਹੋ।
ਪੂਰਾ ਬੰਦ ਕਰ ਦੋ, ਆਪੇ ਬੰਦ ਹੋ ਜਾਏਗਾ।
ਗੱਲ ਖਤਮ। ਵਿਧਾਨ ਸਭਾ 'ਚ ਪੰਜਾਬ ਬਿੱਲ ਪਾਵੇ, ਉਹਨੂੰ ਅੱਗੇ ਸੈਂਟਰ ਕੋਲੇ ਮੂਵ ਕਰਦੇ ਆ।
ਪਰ ਉਹਦੇ 'ਚ ਜਦੋਂ ਹੁਣ ਤੁਸੀਂ ਤਾਂ ਚਲੋ ਲੱਗੇ ਹੋਏ ਹੋ ਲਗਾਤਾਰ ਹੈ, ਜਿਹੜੀ ਇਹ ਦੂਜੇ ਪਾਸੇ ਜਦੋਂ ਨਸ਼ਾ ਛੁਡਾਊ ਕੇਂਦਰਾਂ 'ਚ ਨੌਜਵਾਨ ਗੋਲੀਆਂ ਤੇ ਲੱਗਦੇ ਨੇ, ਜਾਂ ਕਹਿ ਦਈਏ ਕਿ ਉਹ ਇੱਕ ਟਾਈਮ ਵੈਸੇ ਤਾਂ ਹੁੰਦੀਆਂ, ਉਹ ਇੱਕ ਟਾਈਮ ਵਾਸਤੇ ਨੇ ਹੈਗੀਆਂ, ਉਹ ਲੰਬਾ ਟਾਈਮ ਚਲੀ ਜਾਂਦੀਆਂ ਨੇ,
ਇਹ ਤੋਂ ਵੀ ਮਾੜੀ ਹੈ।
ਉਹ ਗੋਲੀ ਨੇ ਕੁਬੜੇ ਕਰਤੇ ਜੀ, ਉਹ ਗੋਲੀ ਨੇ ਫੈਂਟਾਨਿਲ ਜਿਵੇਂ ਆਪਾਂ ਸੁਣਦੇ ਆ ਨਾ, ਉਹ ਹਾਥੀ ਨੂੰ ਸੁੰਨ ਕਰਨ ਵਾਲੇ। ਤੁਸੀਂ ਸਰਕਾਰ ਕਿੰਨੇ ਸੈਂਟਰਾਂ ਦੇ ਮੂਹਰੇ ਰੋਜ਼ ਪੰਜ ਸੌ ਸੱਤ ਸੌ ਬੰਦਾ ਖੜਾ ਹੁੰਦਾ, ਜੋ ਕਿ ਡੇਲੀ ਵਾਈਜ਼ ਦੁਪਹਿਰੇ ਦਿਨੇ ਲੱਖਾਂ ਵੀਡੀਓ ਦੇਖਦੇ ਆ ਲੋਕ। ਦੇਖਦੇ ਕੀ ਆ, ਲੋਕਾਂ ਦੇ ਖੁਦ ਜਾਂਦੇ ਆ, ਮਾਈਕਾਂ 'ਚ ਕਹਿੰਦੇ ਆ ਵੀ ਨੌ ਵਜੇ ਵਾਲੀ ਚੜ੍ਹ ਕੇ ਬਾਰਾਂ ਵਾਲੀ ਮੁੜਦੇ ਹੋ।
ਹਾਂਜੀ ਹਾਂਜੀ।
ਬੀਬੀਆਂ ਇਸ ਗੱਲ ਦਾ ਕਹਿੰਦੀ ਆ। ਉਹ ਗੋਲੀ ਤੁਸੀਂ ਚੌਥਾ ਹਿੱਸਾ, ਮੈਨੂੰ ਇਹ ਐਮ ਐਲ ਏ ਕੋਈ ਵੀ, ਤੁਹਾਨੂੰ ਅੱਗੇ ਵੀ ਕਿਹਾ ਸੀ ਵੀ ਇੱਕ ਇੱਕ ਗੋਲੀ ਰੱਖ ਕੇ ਦੇਣ ਦੇਖਣ ਜਿਹੜੀ ਦਿੰਦੀ, ਉਹੀ ਜੀ ਨਸਲ ਕੁਸ਼ੀ ਦਾ ਫਾਰਮੂਲਾ। ਉਹ ਜਦੋਂ ਦਾ ਤੁਹਾਨੂੰ ਦੱਸਿਆ ਵੀ ਇਹ ਚੁਰਾਸੀ ਪਚਾਸੀ ਚ ਹੋ ਗਿਆ ਸੀ ਵੀ ਪੰਜਾਬ ਨੂੰ ਕਿਵੇਂ ਖਤਮ ਕਰਨਾ।
ਉਹਦੇ ਨਾਲ ਨੁਕਸਾਨ ਆ ਤੁਸੀਂ ਕਹਿੰਦੇ ਹੋ ਬੜੇ ਤੌਰ
ਸੈਕਸ ਤੇ ਪ੍ਰੋਬਲਮ ਪਾਉਂਦੀ ਹੈ ਜੀ, ਸੈਕਸ ਤੇ ਪ੍ਰੋਬਲਮ।
ਤੇ ਦਿੱਕਤ ਆ
ਮੈਂ ਖਾਧੀਆਂ ਨੇ, ਖਰੜ ਤੋਂ ਲਈਆਂ ਸੀ, ਆਕਾਸ਼ ਵਾਲੇ ਸੀਗੇ ਇੱਥੇ, ਉਹਨਾਂ ਤੋਂ ਲਿਆ ਸੀਗਾ ਛੱਡਣ ਵਾਸਤੇ, ਤੇ ਗੋਲੀ ਲੈਂਦੇ ਸੀ, ਸੈਕਸ ਤੇ ਵੀ ਪ੍ਰੋਬਲਮ ਪਾਉਂਦੀ ਹੈ ਭਾਜੀ।
ਨਪੁੰਸਕਤਾ ਖਤਮ।
ਇਹਦੇ 'ਚ। ਫਿਰ ਜੇ ਦੇਖੀਏ ਚਲੋ
ਅਟੈਕ ਹੁੰਦਾ ਜਿੱਦਾਂ ਝਟਕੇ ਪੈਂਦੇ ਸੀਗੇ ਮੈਨੂੰ, ਤੇ ਡਾਊਨ ਹੋ ਗਿਆ ਸੀ ਸਰੀਰ ਬਿਲਕੁਲ।
ਹੂੰ ਤੁਸੀਂ ਛੱਡਣ ਲੱਗੇ ਸੀਗੇ ਹੈਂ।
ਹਾਂਜੀ, ਨਹੀਂ ਛੱਡਿਆ ਜਾਂਦਾ।
ਹੂੰ ਇਹ ਤਾਂ ਫਿਰ ਜਿਵੇਂ
ਨਹੀਂ ਚਲੋ ਹੁਣ ਨਸ਼ੇ ਦੀ ਮਾਤਰਾ 'ਚ ਆ ਗਏ ਨਾ ਆਪਾਂ। ਤੁਸੀਂ ਮੈਂ ਉਹਨਾਂ ਨੂੰ ਪੁੱਛਣਾ ਸੀ ਵੀ ਖਸਖਸ ਵਾਈਟ ਜਿਹੜੀ ਆ, ਇਹ ਆਪਾਂ ਈਰਾਨ ਤੋਂ ਇੰਪੋਰਟ ਕਰਦੇ ਆ, ਆਪਾਂ ਅਦਰ ਸਟੇਟ ਤੋਂ ਇੰਪੋਰਟ ਕਰਦੇ ਆ, ਇਹਨੂੰ ਪੰਜਾਬ 'ਚ ਆਪਾਂ ਬੀਜ ਨਹੀਂ ਸਕਦੇ। ਚਲੋ ਕਿਸਾਨਾਂ ਨੂੰ ਨਹੀਂ, ਹੁਣ ਪਾਣੀ ਦਾ ਸਤਰ ਪਤਾ ਜੀ, ਤੁਸੀਂ ਦੇਖ ਲਓ ਕੀ ਖਤਮ ਹੀ ਹੋ ਗਿਆ ਨਾ ਝੋਨੇ ਦਾ।
ਔਰ ਬਹੁਤ ਡਾਊਨ ਚੱਲ ਰਿਹਾ।
ਫਿਰ ਝੋਨੇ ਦਾ ਬਦਲ ਕੀ ਆ? ਅਸੀਂ ਐਵੇਂ ਥੋੜ੍ਹੀ ਕਹਿੰਦੇ ਆ ਪਾਣੀ ਜਵਾਨੀ ਕਿਸਾਨੀ। ਆਲਡੋਨੋਕ ਦੀ ਗੋਲੀ ਜਿਹੜੀ ਹੁਣ ਆਪਾਂ ਹੈਲਥ ਸਿਸਟਮ ਨੂੰ ਹੋਰ ਨੂੰ ਵਿਧਾਨ ਸਭਾ 'ਚ ਚਰਚਾ ਕਰਕੇ ਵੀ ਕਿੰਨੇ ਕਰੋੜ ਦੀ ਗੋਲੀ ਇਹ ਮੁਫਤ ਦਿੰਦੇ ਆ। ਪੋਸਤ ਤੋਂ ਖਸਖਸ ਦੇ ਉੱਪਰੀ ਛਿਲਕੇ ਤੋਂ ਰੈਵਨਿਊ ਆਉਣਾ ਵਾ। ਹੁਣ ਸ਼ਹਿਦ ਆ ਖਸਖਸ ਦਾ, ਸ਼ਹਿਦ ਦੋ ਹਜ਼ਾਰ ਰੁਪਏ ਕਿਲੋ ਆ ਸੁਮਿਤ ਜੀ, ਦੋ ਲੱਖ ਰੁਪਏ ਕੁਇੰਟਲ। ਜੇ ਪਿਓਰਟੀ 'ਚ ਮਿਲਦਾ ਸਾਹਮਣੇ ਚੁਆਵਾਂ ਮੱਖੀ ਦਾ ਪਾਲਣ ਖਸਖਸ ਦੇ ਫੁੱਲਾਂ ਵਾਲਾ, ਤਾਂ ਪੰਜ ਹਜ਼ਾਰ ਰੁਪਏ ਕਿਲੋ ਤੱਕ ਵੀ ਆ।
ਇੰਨਾ ਇੰਨਾ ਜ਼ਿਆਦਾ ਮਹਿੰਗਾ
ਹਾਂਜੀ
ਮਰਦਾਨਾ ਤਾਕਤ ਲਈ ਇਹ ਸਾਰਾ ਕੁਝ ਹੀ ਟੌਪ ਦਾ ਵਾ ਜੀ। ਹੁਣ ਤੁਸੀਂ ਖਸਖਸ ਦੇ ਲਓ, ਪਹਿਲਾਂ ਅਠਾਰਾਂ ਸੌ ਸੀ, ਹੁਣ ਉਹ ਘਟ ਗਿਆ ਕੁਛ, ਪਾਈਪਲਾਈਨ 'ਚ ਆ ਗਈ। ਚਲੋ ਜਦੋਂ ਜਿੰਸ ਆ ਜਾਂਦੀ ਆ, ਹੁਣ ਇਹ ਚਾਰ ਹਜ਼ਾਰ ਨੂੰ ਕਹਿੰਦੇ ਆ ਤੋਲਾ ਮਿਨੀਮਮ ਆ ਉਹ।
ਹੂੰ
ਤੇ ਜਿਹੜੀ ਭੁੱਕੀ ਆ, ਜਿਹੜੀ ਆਪਾਂ ਕਹਿੰਦੇ ਆ ਵੀ ਉੱਪਰ ਹੀ ਛਿਲਕਾ, ਛੇ ਸੱਤ ਹਜ਼ਾਰ ਰੁਪਏ ਨੂੰ ਕਿਲੋ ਉਹ ਆ ਜੀ।
ਹੁਣ ਚੱਲ ਰਿਹਾ ਹੈ।
ਹਾਂਜੀ, ਪੰਜਵੇਂ ਸੱਤ ਪੰਜਵੇਂ ਛੇਵੇਂ ਦਰਜੇ ਦਾ, ਮਤਲਬ ਛਾਣ ਨਾ ਲੱਗਿਆ, ਮਿਲਾਵਟ ਕੀਤੀ, ਫੀਡ ਪਾਈ ਕਿਸੇ ਨੇ ਕੁਚਲੇ ਮਾਰ ਕੇ।
ਹਾਂਜੀ, ਫੀਡ,
ਇਹ ਲੋਕ ਕੀ ਕਰਦੇ, ਕੁਚਲੇ ਮਾਰ ਕੇ ਸਪਰੇਅ ਕਰਕੇ ਦਿੰਦੇ ਆ ਵੀ ਮੇਰੇ ਵਾਲਾ ਮਾਲ ਜਿਹੜਾ ਨਸ਼ਾ ਕਰਦਾ, ਇਹ ਫਿਰ ਗਾਹਕ ਮੇਰੇ ਕੋਲੇ ਹੀ ਆਵੇ, ਇਹ ਦੂਜੇ ਦਾ ਖਾਵੇ ਤਾਂ ਅਸਰ ਨਾ ਹੋਵੇ।
ਦਵਾਈਆਂ ਪਾ ਕੇ ਲਿਮੋ ਲਿਮੋਟਿਨ ਦੀਆਂ ਗੋਲੀਆਂ ਪਾਉਂਦੇ ਨੇ।
ਆਦੀ ਹੋਇਆ
ਅਗਲਾ ਬੰਦਾ ਕਹਿੰਦਾ ਕੁਚਲੇ ਮਾਰ ਕੇ ਉੱਤੇ ਸਪਰੇਅ ਕਰਕੇ। ਮੈਂ ਕਿਹਾ ਯਾਰ ਕਿਵੇਂ ਕਿਸੇ ਪੁਰਾਣੇ ਸਾਧੂ ਸੰਤ ਬੈਠੇ, ਇਦਾਂ ਬੰਦੇ ਬੈਠੇ, ਉਹਨਾਂ ਨੇ ਚਮਚਾ ਲਾਇਆ। ਉਹ ਕਹਿੰਦੇ ਸੰਜੇ ਯਾਰ ਇਹ ਤਾਂ ਕੁਚਲਿਆਂ ਦਾ ਪਾਣੀ ਲਾਇਆ ਵਿਆ ਮਾਰ ਕੇ, ਕਹਿੰਦੇ ਘੋੜਿਆਂ ਨੂੰ ਦਿੰਦੇ ਆ। ਮਤਲਬ ਇਹਦੇ ਵਿੱਚ ਵੀ ਕਮ ਸੇ ਕਮ ਸਰਕਾਰ ਵੇਚੂਗੀ, ਸ਼ੋਰ ਵੇਚੂਗੀ।
ਮਿਲਾਵਟ ਹੋਈ ਹੈ
ਫਿਰ ਦੇਖੋ ਸ਼ਰਾਬ ਦੇ ਠੇਕੇ ਜਗ੍ਹਾ ਜਗ੍ਹਾ, ਉਹਦੀ ਕੋਈ ਲਿਮਿਟ ਨਹੀਂ, ਕੋਈ ਕੁਛ ਨਹੀਂ, ਸਾਰਾ ਕੁਛ ਪਤਾ।
ਜਿੰਨੀ ਮਰਜ਼ੀ ਜਿੰਨੀ ਮਰਜ਼ੀ ਕੋਈ ਪੀ ਜਾਵੇ। ਪਰ ਇਹ ਜੇ ਸਰਦਾਰ ਸਾਹਿਬ ਜਿਵੇਂ ਇਹਨਾਂ ਨੇ ਕਿਹਾ ਬ- ਮਿਲਾਵਟੀ ਤੌਰ ਤੇ ਫਿਰ ਦੇਖਿਆ ਜਾਵੇ ਉਹਦਾ ਤਾਂ ਖੈਰ ਨੁਕਸਾਨ ਆ ਉਹਦੇ, ਇਹ ਤਾਂ ਪਤਾ ਹੀ ਹੈ।
ਬਹੁਤ ਜ਼ਿਆਦਾ ਨੁਕਸਾਨ ਹੈ ਜੀ ਮਿਲਾਵਟੀ ਤੇ, ਜਿੰਨੀ ਮਿਲਾਵਟੀ ਹੈ ਉਹ ਸਾਰੇ ਪਾਸੇ ਨੂੰ ਖਰਾਬ ਹੈ ਜੀ।
ਪਰ ਪਰ ਇਹ ਇੰਨੇ ਪੈਸੇ ਦੇ ਕੇ ਵੀ ਜੇ ਕਹੀਏ ਕਿ ਬ- ਜਾਂ ਚੀਜ਼ ਜਦੋਂ ਤੁਸੀਂ ਅ, ਮਿਲਾਵਟੀ ਲੈਂਦੇ ਹੋ, ਫਿਰ ਇਹ ਤਾਂ ਵੈਸੇ ਵੀ ਕਿਉਂਕਿ ਇਹਦੇ ਦੇਖੋ ਜਦ- ਜਿਹੜੀ ਦਾ ਪੈਮਾਨਾ ਕੋਈ ਨਹੀਂ।
ਪਰ ਬਾਹਰ ਸਹੀ ਮਿਲ ਜਾਂਦੀ ਹੈ ਸਾਨੂੰ, ਅਸੀਂ ਟਰੱਕ ਚਲਾਉਂਦੇ ਹਾਂ, ਬਾਹਰ ਸਹੀ ਮਿਲਦੀ ਹੈ ਜੀ, ਉੱਥੇ ਸਹੀ ਮਿਲਦੀ ਆ।
ਅੱਸੀ ਪਰਸੈਂਟ ਟਰੱਕਾਂ ਦੀਆਂ ਕਿਸ਼ਤਾਂ ਨਿਕਲਦੀਆਂ, ਗੱਡੀਆਂ ਦੀਆਂ ਕਿਸ਼ਤਾਂ ਨਿਕਲਦੀਆਂ।
ਹਾਂਜੀ ਹਾਂਜੀ
ਪੁਲਿਸ ਵਾਲੇ ਆਪ ਕਹਿੰਦੇ ਆ, ਉਹ ਜਿਹੜੇ ਗੱਡੀ ਵਾਲੇ ਨਹੀਂ ਲੈ ਕੇ ਆਉਂਦੇ, ਉਹ ਕਹਿੰਦੇ ਤੂੰ ਚੰਗਾ ਕਿਸ਼ਤ ਕਿੱਥੋਂ ਦਿੰਦਾ ਓਏ, ਸਾਡੇ ਲਈ ਤਾਂ ਪੰਜ ਕਿਲੋ ਲੈ ਕੇ ਹੀ ਜਾਣੇ ਆ, ਆਪਦੇ ਖਾਈ ਨਾ ਖਾਈ।
ਹਾਂਜੀ
ਯਾਨੀ ਕਿ ਅੱਧੇ ਲੋਕ ਤਾਂ ਫਿਰ ਜੇ ਕਹੀਏ ਕਿ ਜ਼ਬਰਦਸਤੀ ਨੂੰ ਹੋਏ ਪਏ ਨੇ।
ਮਤਲਬ ਪੰਜ ਪੰਜ ਦਸ ਦਸ ਕਿਲੋ ਮਜਬੂਰ ਮਜਬੂਰੀ
ਹਾਂਜੀ, ਜ਼ਬਰਦਸਤੀ ਮੰਗਾਉਂਦੇ ਨੇ।
ਹਾਂ, ਚਲੋ ਖੈਰ ਬ- ਕੁੱਲ ਮਿਲਾ ਕੇ ਇਹ ਹੈ ਵੀ ਇਸ ਵਾਰੀ ਤਾਂ ਤੁਹਾਨੂੰ ਲੱਗਦਾ ਵੀ ਮੌਨਸੂਨ ਜਿਹੜਾ ਸੈਸ਼ਨ ਆਉਣਾ ਹੈ ਉਹਦੇ 'ਚ ਦੁਬਾਰੇ ਫਿਰ ਮਸਲਾ ਉੱਠੇ ਇਹ।
ਉੱਠੇ ਪੂਰੇ ਉਠਾਵਾਂਗੇ। ਉਹ ਜਿਹੜੀ ਫਾਈਲ ਮੇਰੀ ਪਈ ਆ ਤੁਹਾਡੇ ਸਾਹਮਣੇ ਦੋ ਸੌ ਵੀਹ ਪੰਨਿਆਂ ਦੀ ਆ, ਉਹ ਮਿਨੀਮਮ ਇੱਕ ਫਾਈਲ ਨੂੰ ਕਰਵਾਉਣ ਲਈ ਫੋਟੋ ਸਟੇਟ ਹੀ ਪੰਜ ਸੌ ਰੁਪਏ ਲੱਗ ਜਾਂਦਾ ਜੀ। ਤੇ ਮੈਂ ਇੱਕ ਸੌ ਸਤਾਰਾਂ ਜਿਹਨੂੰ ਪਹਿਲਾਂ ਨੂੰ ਵੀ ਦਿੱਤੀਆਂ, ਪਹਿਲਾਂ ਨੂੰ ਜਿਹੜੀ ਨਵੀਆਂ ਨਵੀਆਂ ਵੀ ਇੱਕ ਸੌ ਸਤਾਰਾਂ ਦੇ ਹੱਥ 'ਚ ਫੇਰ ਦਊਂਗਾ ਵੀ ਵਿਧਾਨ ਸਭਾ ਦੇ ਅੰਦਰ ਜਾਣ ਤੋਂ ਪਹਿਲਾਂ ਆਪਦਾ ਹੋਮਵਰਕ ਕਰ ਲਓ।
ਥੋੜੀ ਰਾਹ ਦੱਸਿਆ
ਚੰਗੀ ਤਰ੍ਹਾਂ ਸਮਝ ਲਓ ਕਿਵੇਂ ਹੋਣਾ ਵਾ। ਫਿਰ ਇਹਦੇ ਜੇ ਤੁਸੀਂ ਖੁਲਵਾਉਣ ਵਾਲੇ ਪਾਸੇ ਨਹੀਂ ਆ ਸਕਦੇ ਤਾਂ ਦੇਸ਼ 'ਚ ਬੰਦ ਕਰਵਾਉਣ ਵਾਲੇ ਪਾਸੇ ਆ ਜਾਓ।
ਬੰਦ।
ਖਹਿੜਾ ਮੈਂ ਤੁਹਾਡਾ ਕਿਸੇ ਕੀਮਤ ਤੇ ਨਹੀਂ ਛੱਡਣਾ।
ਚਲੋ ਖੈਰ ਇਹਦੇ
ਇੱਕ ਭਾਜੀ ਹੋਰ ਕਰਿਓ, ਹੱਥ ਬੰਨ ਕੇ ਅਰਦਾਸ ਕਰਦਾ, ਜਿਹੜੇ ਖਾਣ ਵਾਲੇ ਨੇ ਲੁਕੋ ਨਾ, ਇਹਨਾਂ ਦਾ ਸਾਥ ਦਿਓ।
ਮੌਨਸੂਨ ਸੈਸ਼ਨ 'ਚ ਫੈਸਲਾ ਹੋਊਗਾ।
ਜਿਹੜੇ ਸਾਡੇ ਵਾਸਤੇ ਖੜੇ ਨੇ, ਇਹਨਾਂ ਦਾ ਸਾਥ ਦਿਓ, ਲੁਕੋ ਨਾ ਜੀ।
ਬੰਦਾ ਚੱਲ ਜਾਂਦਾ ਨਾ, ਅਗਲਾ ਕਹਿੰਦਾ ਕਿਤੇ ਪੁਲਿਸ ਵਾਲੇ ਨਾਲ ਚੱਕਰ।
ਆ ਜਾਣ ਪੁਲਿਸ ਵਾਲੇ, ਪੁਲਿਸ ਵਾਲੇ ਆਪ ਖਾਂਦੇ ਨੇ, ਮੈਂ ਕਹਿੰਦਾ ਸਾਤੋਂ ਖਾਂਦੇ ਨੇ ਲੈ ਕੇ, ਸਾਤੋਂ ਲੈ ਕੇ ਖਾਂਦੇ ਨੇ।
ਹੁਣ ਪਠਾਨ ਮਾਜਰਾ ਨੂੰ ਪਹਿਲਾਂ ਚੱਕਣਗੇ, ਜਿਹੜਾ ਜਿਹੜਾ ਕੁਲਦੀਪ ਸਿੰਘ ਨੇ ਮੈਨੂੰ ਪੁਰਜੋਰ ਸਿਫਾਰਿਸ਼ ਕੀਤੀ ਹੈ, ਪਹਿਲਾਂ ਉਹਨੂੰ ਚੱਕਣਗੇ।
ਅੱਜ ਕਿਹੜਾ ਆਏਗਾ ਪੁਲਿਸ ਵਾਲਾ? ਆ ਜਾਓ ਪੁਲਿਸ ਵਾਲਾ, ਪੁਲਿਸ ਵਾਲੇ ਤੋਂ ਨਹੀਂ ਡਰਦੇ।
ਜਿਹੜੇ ਮੁੱਖ ਮੰਤਰੀ ਨੇ ਦਫ਼ਤਰੋਂ ਡੈਰੀ ਨੰਬਰ ਲਾ ਕੇ, ਇੱਕੋ ਹੀ ਮੁੱਖ ਮੰਤਰੀ ਨੇ ਸੰਗਤ ਦਰਸ਼ਨ ਕੀਤਾ ਸੀ ਸੋਲਾਂ ਪੰਜ ਬਾਈ ਦਾ। ਸੁਮਿਤ ਜੀ, ਮੈਂ ਉਦੋਂ ਉੱਥੇ ਸੀ, ਤੁਹਾਨੂੰ ਪਤਾ, ਤੁਸੀਂ ਮੈਨੂੰ ਮਿਲੇ ਵੀ ਸੀਗੇ ਜੀ। ਤੇ ਉਹ ਸੀਐਮ ਦੇ ਸੀਐਮ ਦੇ ਹੱਥ 'ਚ ਦਿੱਤੀ ਸੀ ਫਾਈਲ ਵਿਧਾਨ ਸਭਾ 'ਚ।
ਚਲੋ ਖੈਰ ਗੱਲ ਇਹ ਹੈ ਵੀ ਮਸਲਾ
ਢੰਗ ਨਾਲ, ਤਰੀਕੇ ਨਾਲ ਪੂਰੇ ਇੱਕ ਸੌ ਸਤਾਰਾਂ ਵਿਧਾਇਕਾਂ ਤੋਂ ਉਹਨਾਂ ਦਾ ਮਤ ਲਿੱਤਾ ਜਾਵੇ। ਜਿਹੜਾ ਕੋਈ ਵਿਰੋਧ 'ਚ ਆ, ਉਹ ਆਪਦਾ ਰਿਟਨ 'ਚ ਪੱਖ ਲੈ ਕੇ ਆਵੇ, ਜ਼ੁਬਾਨੀ ਨਹੀਂ ਐਵੇਂ ਚਾਈਨਾ ਦਾ, ਇੰਗਲੈਂਡ ਦਾ ਵੇਰਵਾ ਨਾ ਦੇਵੇ। ਗੱਲ ਕਰੇ ਭਾਰਤ ਦੀ ਤੇ ਪੰਜਾਬ ਦੀ।
ਬਿਲਕੁਲ, ਹੁਣ ਗੱਲ ਇਹ ਹੈ ਵੀ ਮੌਨਸੂਨ ਸੈਸ਼ਨ ਜਿਹੜਾ ਆਉਣਾ, ਕਿਉਂਕਿ ਪਿਛਲੇ ਸੈਸ਼ਨ 'ਚ ਮਸਲਾ ਜਿੱਡੇ ਤੌਰ ਤੇ ਉੱਠਿਆ, ਗੱਲ ਸ਼ੁਰੂ ਹੋਈ, ਤਾਂ ਉਦੋਂ ਬਾਅਦ 'ਚ ਪਕੀਜਾ ਹੁਣਾਂ ਨੂੰ ਇਹ ਹੈ ਵੀ ਵੱਡੇ ਤੌਰ ਤੇ ਉੱਠੇ ਤਾਂ ਉਹਦੇ 'ਚ ਬਕਾਇਦਾ ਤੌਰ ਤੇ ਲਿਖਤੀ ਰੂਪ ਦੇ ਵਿੱਚ ਵਿਰੋਧ ਦਰਜ ਕਰਾਉਣ ਆਪਦਾ ਵਿਧਾਇਕ ਜਿਹੜੇ ਵਿਰੋਧ ਦੇਣਾ ਚਾਹੁੰਦੇ ਨੇ, ਪਰ ਜਿਹੜੇ ਪੱਖ 'ਚ ਨੇਗੇ ਫਿਰ ਉਹਨੂੰ ਤਕਨੀਕੀ ਤੌਰ ਤੇ ਲੈ ਕੇ ਆਉਣ, ਕਿਉਂਕਿ ਇਹਦੇ ਕਹਿੰਦੇ ਇਫੈਕਟ ਕਈ ਨੇ, ਜਿੱਥੇ ਖਾਣ ਵਾਲਿਆਂ ਦਾ ਤਾਂ ਦੂਜੇ ਪਾਸੇ ਜਿਹਦੇ ਕਹੀਏ ਬੀਜਣ ਵਾਲਿਆਂ ਦਾ ਵੀ। ਕਿਸਾਨ ਯੂਨੀਅਨਾਂ ਤੋਂ ਵੀ ਕਿਤੇ ਨਾ ਕਿਤੇ ਉਹਨਾਂ ਨੇ ਨਿਰਾਸ਼ਾ ਇਸ ਗੱਲੋਂ ਜਤਾਈ, ਕਹਿੰਦੇ ਉਹਨਾਂ ਨੂੰ ਪਤਾ ਹੈ ਵੀ ਆਖਰ ਜੇਕਰ ਕੱਲ੍ਹ ਨੂੰ ਕਿਸਾਨੀ ਖੁਸ਼ਹਾਲ ਹੋ ਗਿਆ ਫਿਰ ਸਮੱਸਿਆਵਾਂ ਪਰੇਸ਼ਾਨੀਆਂ ਰਹਿਣਗੀਆਂ ਨਹੀਂ ਤੇ ਯੂਨੀਅਨ ਦੇ ਕੰਮ ਕੀ ਹੋਣਗੇ। ਪਰ ਇਹਦੇ ਤੇ ਚਰਚਾ ਫਿਰ ਵੱਡੇ ਤੌਰ ਤੇ ਖੜੀ ਹੋ ਜਾਂਦੀ ਹੈ ਵੀ ਜਿਵੇਂ ਹੁਣ ਡਾਕਟਰ ਗਾਂਧੀ ਹੁਣਾਂ ਦੀ ਗੱਲ ਕਰੀਏ, ਉਹ ਤਾਂ ਖੈਰ ਆਪ ਡਾਕਟਰ ਨੇਗੇ, ਉਹ ਕਹਿੰਦੇ ਫਾਇਦੇਮੰਦ ਹੈ। ਦੂਜੇ ਡਾਕਟਰ ਨੇ ਜਿਹੜੇ ਉਸੇ ਸ਼ਹਿਰ ਦੇ, ਉਹ ਕਹਿੰਦੇ ਕਿ ਮੈਂ ਇਹਦੇ ਪੱਖ 'ਚ ਨਹੀਂ। ਚਰਚਾ ਭਾਵੇਂ ਜ਼ਰੂਰੀ ਆ, ਪਰ ਇਹ ਹੈ ਵੀ ਜਦੋਂ ਸ਼ਰਾਬ ਵਰਗੇ ਨਸ਼ੇ ਨੂੰ ਅਸੀਂ ਇਸ ਤਰ੍ਹਾਂ ਦੇ ਨਾਲ ਲਗਾਤਾਰ ਪ੍ਰਮੋਟ ਹੀ ਲਾ ਲਓ ਤੁਸੀਂ, ਹਰ ਵਾਰੀ ਠੇਕੇ ਵੱਧਦੇ ਨੇਗੇ, ਤਾਂ ਫਿਰ ਦੂਜੇ ਨਸ਼ੇ ਤੋਂ ਆਖਰ ਖਤਰਾ ਕੀ ਹੈ ਜਿਹਦੇ ਸਾਇੰਟੀਫਿਕਲੀ ਇਫੈਕਟ ਜਿਹੜੇ ਡਾਕਟਰ ਖੁਦ ਸਹੀ ਮੰਨਦੇ ਨੇਗੇ। ਸੀਨੀਅਰ ਵੀਡੀਓ ਜਰਨਲਿਸਟ ਮਤੇਜ ਦੇ ਨਾਲ ਸਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।